ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਇਹ ਇੱਕ ਆਪਣੇ ਕੋਲੇ ਅੱਜ ਜੀ ਰੋੜੇ ਖੱਤਰੀਆਂ ਦੀ ਕੁੜੀ ਆਈ ਆ, ਵਧੀਆ ਰਿਚ ਫੈਮਿਲੀ ਚੋਂ ਆ ਤੇ ਮੁੰਡਾ ਆਪਾਂ ਨੂੰ ਬਾਹਰਲਾ ਚਾਹੀਦਾ ਹੈ, ਮੁੰਡਾ ਕੈਨੇਡਾ ਦਾ ਪੀਆਰ ਹੋਵੇ। ਭੈਣ ਉਰੀ ਖਰਚਾ ਵਧੀਆ ਕਰ ਦੇਣਗੇ ਜੀ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਤੇ ਇੱਕ ਗੱਲ ਹੋਰ, ਤੇ ਮੇਰੀਆਂ ਬਹੁਤ ਸਾਰੀਆਂ ਫਰਾਡ ਆਈਡੀਆਂ ਬਣੀਆਂ ਹੋਈਆਂ ਨੇ ਜੀ, ਤੇ ਧੋਖੇਬਾਜ਼ਾਂ ਤੋਂ ਬਚੋ। ਤੇ ਮੇਰੀ ਇਹੀ ਹੱਥ ਬੰਨ੍ਹ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਤੇ ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤਾਂ ਕਿ ਭੈਣ ਨੂੰ ਉਸਦਾ ਜੀਵਨ। ਹਾਂਜੀ, ਸਤਿ ਸ੍ਰੀ ਅਕਾਲ। ਤੇ ਮੇਰੇ ਤੋਂ ਕਾਫੀ ਦਿਨ ਹੋ ਗਏ ਵੀਡੀਓ ਨਾ ਪੈਣ ਕਰਕੇ ਆਪਣੇ ਕੋਲੇ ਬਹੁਤ ਸਾਰੇ ਡਾਟੇ ਇਕੱਠੇ ਹੋ ਗਏ ਜੀ। ਤੇ ਇੱਕ ਆਪਣੇ ਕੋਲੇ ਕੁੜੀ ਆਸਟ੍ਰੇਲੀਆ ਦੇ ਵਿੱਚ ਹੈ ਜੀ। ਭੈਣ ਨੂੰ ਘੱਟੋ ਘੱਟ ਅਠਾਰਾਂ ਸਤਾਰਾਂ ਅਠਾਰਾਂ ਵੀਹ ਕਿੱਲਿਆਂ ਤੱਕ ਮੁੰਡਾ ਚਾਹੀਦਾ ਜੀ। ਮੁੰਡੇ ਦੀ ਉਮਰ ਛੱਬੀ ਸਤਾਈ ਸਾਲ ਤੱਕ ਹੋਵੇ, ਚੱਲ ਜੂਗੀ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਚਾਹੇ ਮੁੰਡਾ ਇੱਧਰ ਹੋਵੇ ਚਾਹੇ ਆਸਟ੍ਰੇਲੀਆ 'ਚ ਹੋਵੇ, ਭੈਣ ਆਸਟ੍ਰੇਲੀਆ ਦੇ ਵਿੱਚ ਪੱਕੀ ਹੈ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਨਵੀਂ ਵੀਡੀਓ। ਮੈਂ ਜਾਂਦੀ ਹਾਂ ਮੰਗਣਾ ਕਰਾਉਣ ਫੇਰ ਦੇਖ ਦਿਖਈਆ ਅੱਜ, ਜੇ ਮਾਲਕ ਨੇ ਚਾਹਿਆ ਤਾਂ ਮੰਗਣਾ ਵੀ ਹੋ ਜੂ। ਜਿਹੜੇ ਮੇਰੇ ਤੋਂ ਮੱਚਦੇ ਨੇ ਨਾ, ਜਿਹੜੇ ਕਹਿੰਦੇ ਨੇ ਵੀ ਉਹੀ ਵੀਡੀਓ ਚੱਕ ਚੱਕ ਪਾਈ ਜਾਂਦੀ ਆ, ਹੁਣ ਦੇਖ ਲਓ ਮੇਰਾ ਵੀਡੀਓ ਪਾਉਣ ਦਾ ਵੀ ਟਾਈਮ ਨਹੀਂ ਹੈਗਾ। ਸਮੇਂ 'ਚੋਂ ਸਮਾਂ ਕੱਢ ਕੇ ਮੈਂ ਤੁਹਾਨੂੰ ਸਮਾਂ ਦਿੱਤਾ, ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਠੀਕ ਹੈ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਏ ਹਾਂ ਅਸੀਂ ਇੱਥੇ ਦੇਖ ਦਿਖਈਆ ਕਰਾਉਣ। ਕੁੜੀ ਤੇ ਮੁੰਡੇ ਨੂੰ ਅਸੀਂ ਨਹੀਂ ਦਿਖਾਵਾਂਗੇ ਤੇ ਇੱਕ ਆਪਣੇ ਨਾਲ ਜਿਹੜੀ ਭੈਣ ਆ ਵਿਚੋਲਣ, ਉਹਨੂੰ ਆਪਾਂ ਜ਼ਰੂਰ ਦਿਖਾਵਾਂਗੇ। ਆਹ ਦੇਖੋ, ਆਹ ਬੈਠੇ ਨੇ ਇੱਧਰ, ਮਿਲ ਸਕਦੇ ਹੋ ਤੁਸੀਂ। ਤੇ ਮਾੜੀਆਂ ਮੋਟੀਆਂ ਵਧਾਈਆਂ ਵਧਾਈਆਂ ਲਿਖ ਦਿਆ ਕਰੋ, ਮੱਚਿਆ ਨਾ ਕਰੋ ਦੇਖ ਕੇ। ਜਦੋਂ ਮੈਂ ਰਿਸ਼ਤਾ ਕਰਾਉਣ ਆਉਂਦੀ ਹੁੰਦੀ ਹਾਂ, ਮਤਲਬ ਖੁੱਲ੍ਹ ਕੇ ਵਧਾਈਆਂ ਵਧਾਈਆਂ ਲਿਖ ਦਿਆ ਕਰੋ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਦੱਬ ਕੇ ਸ਼ੇਅਰ ਕਰ ਦਿਓ। ਓਕੇ ਜੀ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਰਿਸ਼ਤਾ ਕਰਾ ਕੇ ਇੱਕ ਪਾਸਿਓਂ ਤਾਂ ਆ ਗਏ ਵਾਪਸ, ਤੇ ਹੁਣ ਆਪਾਂ ਚੱਲੇ ਆ ਰਾਏਕੋਟ ਬੱਸੀਆਂ ਤੇ ਉੱਥੇ ਆਪਣਾ ਰੱਖਿਆ ਹੋਇਆ ਹੋਰ ਕਿਸੇ ਫੈਮਿਲੀ ਨਾਲ ਦੇਖ ਦਿਖਈਆ। ਤੇ ਤੁਸੀਂ ਮੈਨੂੰ ਵਧਾਈਆਂ ਦਿੰਦੇ ਰਿਹਾ ਕਰੋ, ਕਹਿੰਦੇ ਸੀ ਨਾ ਵੀ ਰੁਪਿੰਦਰ ਰਿਸ਼ਤਾ ਨਹੀਂ ਕਰਾਉਂਦੀ। ਹੁਣ ਜੇ ਅਗਲਾ ਗਾਹਾਂ ਮੰਨ ਗਿਆ ਵੀ ਅਸੀਂ ਕੈਮਰੇ ਦੇ ਵਿੱਚ ਆਉਣ ਨੂੰ ਤਿਆਰ ਹੈ ਤਾਂ ਆਪਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ, ਜੇ ਅਗਲਾ ਨਾ ਮੰਨਿਆ ਤਾਂ ਫਿਰ ਮੈਂ ਆਪਦੀ ਵੀਡੀਓ ਪਾ ਦੂੰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਮਜ਼੍ਹਬੀ ਸਿੱਖਾਂ ਦੀ ਗੁੱਡੀ ਆਈ ਹੈ ਜੀ ਇੱਕ, ਤੇ ਭੈਣ ਕੇ ਵਧੀਆ ਵਿਆਹ ਕਰਨਗੇ। ਆਪਾਂ ਨੂੰ ਮੁੰਡਾ ਫੌਜੀ ਜਾਂ ਪੁਲਿਸ 'ਚ ਹੋਵੇ ਜਾਂ ਫੌਜੀ ਹੋਵੇ, ਤੇ ਮੁੰਡਾ ਮਤਲਬ ਸਰਕਾਰੀ ਮੁਲਾਜ਼ਮ ਲੱਗਿਆ ਹੋਣਾ ਚਾਹੀਦਾ ਤੇ ਭੈਣ ਹੁਣੀ ਵਿਆਹ ਵਧੀਆ ਕਰਨਗੇ। ਤੇ ਗੁੱਡੀ ਦੀ ਉਮਰ ਸਾਰੀ ਪੱਚੀ ਸਾਲ ਹੈ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਤੇ ਜਦੋਂ ਮੈਂ ਵੀਡੀਓ ਪਾਉਣੀ ਹੁੰਦੀ ਹਾਂ, ਕਿਸੇ ਧੀ ਭੈਣ ਦਾ ਮਜ਼ਾਕ ਨਾ ਉਡਾਇਆ ਕਰੋ ਜੀ, ਜੇ ਅਗਲਾ ਕਹਿੰਦਾ ਤਾਂ ਡਾਟੇ ਬੋਲਦੇ ਆ। ਧੰਨਵਾਦ ਜੀ, thank. Hello, ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਪਹੁੰਚ ਚੁੱਕੇ ਹਾਂ ਲੁਧਿਆਣੇ। ਆਪਾਂ ਕਰਾਉਣ ਆਏ ਹਾਂ ਇੱਥੇ ਦੇਖ ਦਿਖਈਆ ਤੇ ਇੱਧਰ ਥੋੜੀ ਜਿਹੀ ਝਾਤੀ ਮਰਵਾਵਾਂਗੇ ਤੁਹਾਡੀ, ਦੇਖ ਸਕਦੇ ਹੋ ਆਪਣੇ ਨਾਲ ਆਏ ਨੇ। ਤੇ ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਾਂ ਚੱਲੇ ਆਂ ਦੇਖ ਦਿਖਈਆ ਕਰਾਉਣਾ। ਭੈਣ ਉਹਨਾਂ ਦੇ ਭਰਾ ਨੇ, ਉਹਨਾਂ ਦਾ ਆਪਾਂ ਦੇਖਣ ਦੇਖ ਦਿਖਈਆ ਕਰਾਉਣ ਜਾ ਰਹੇ ਹਾਂ। ਇੱਧਰ ਸਾਡੀ ਮੰਮੀ ਬੈਠੀ ਹੈ ਜੀ, ਦੇਖ ਸਕਦੇ ਹੋ ਤੁਸੀਂ ਮਾਤਾ ਜੀ, ਉਹ ਮੇਰੀ ਮੰਮੀ ਹੈ, ਦੇਖ ਲਓ ਪਿੱਛੇ। ਜੇ ਇੰਨੀ ਸੋਹਣੀ ਮੰਮੀ ਹੈ ਤਾਂ ਉਹਨੇ ਮੈਨੂੰ ਜਨਮ ਦਿੱਤਾ, ਤਾਂ ਹੀ ਮੈਂ ਇੰਨੀ ਸੋਹਣੀ ਹੈ। ਤੁਸੀਂ ਖੂਬਸੂਰਤੀ ਦਾ ਰਾਜ ਨਾ ਪੁੱਛਿਆ ਕਰੋ, ਠੀਕ ਆ? ਮਾਤਾ ਨੂੰ ਚੰਗੀ ਤਰ੍ਹਾਂ ਦੇਖ ਲਓ।
ਦੇਖ ਲੈ।
ਤੇ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ।
ਹਜ਼ਾਰ ਹਜ਼ਾਰ।